ਆ ਜਿੰਨਾ ਮਾਲਵਾ ਹੈ, ਇੱਥੇ ਕਾਂਗਰਸ ਖਤਮ ਹੋ ਗਈ। ਆ ਜਿਹੜੀ 50 ਸੀਟਾਂ ਆਪਣੀ ਇੱਧਰਲੇ ਪਾਸੇ ਵਾਲੇ ਸੰਗਰੂਰ ਤੋਂ ਲੈ ਕੇ ਇੱਧਰ, ਇੱਥੇ ਲੜਾਈ akali dal ਵਰਸਸ ਆਪ ਰਹੀ ਹੈ, ਕਾਂਗਰਸ ਤੋਂ ਬਹੁਤ ਪਿੱਛੇ ਰਹੀ ਹੈ। ਜਾਂ ਆਪਾਂ ਜਿੱਤੇ ਜਾਂ ਆਪ ਜਿੱਤੇ, ਕਾਂਗਰਸ ਜਮਾਂ ਹੀ ਪਿੱਛੇ। ਤੁਹਾਡੇ ਵੀ ਦੇਖ ਲਓ, ਉਹ ਜਿਹੜਾ ਕਿੱਡਾ ਰਾਜਾ ਰੋਜਾ ਕੀ ਕਹਿੰਦਾ ਸੀ ਮੈਂ ਸੀਐਮ ਬਣਨਾ ਹੈ, ਤੀਜੇ ਨੰਬਰ ਤੇ, ਤੀਜੇ ਨੰਬਰ ਤੇ।
ਅਸੀਂ ਪਿੰਡੋਂ ਵੀ ਤੀਜੇ ਤੇ ਲਿਆਂਦਾ ਜੀ, ਤੀਜੇ ਤੇ।
ਹਾਂ ਵਧੀਆ। ਐਨ ਤਾਂ ਮਤਲਬ ਬੀਜੇਪੀ ਤੋਂ ਵੀ ਥੱਲੇ ਲੈ ਜਾਓ ਇਹ। ਹੈਂ?
ਕਿ ਇਸ ਤਰ੍ਹਾਂ ਸਫੇਦ ਦਾੜ੍ਹੀ ਵਾਲਾ ਵਿਅਕਤੀ, ਸ਼੍ਰੋਮਣੀ akali dal ਦਾ ਪ੍ਰਧਾਨ, ਇਸ ਤਰ੍ਹਾਂ ਦੀਆਂ ਮਜ਼ਾਕੀਆ ਤੇ ਝੂਠੀਆਂ ਗੱਲਾਂ ਲੋਕਾਂ ਨੂੰ ਨਾ ਖਵਾ ਕੇ ਫਿਰ ਤੁਸੀਂ ਕਹਿੰਦੇ ਮੈਂ ਲੜਾਂਗਾ, ਫਿਰ ਤੁਸੀਂ ਆਪਣਾ ਬਿਆਨ ਵਾਪਸ ਲੈ ਲਿਆ। ਸੁਖਬੀਰ ਜੀ, ਗੱਲ ਇਹ ਆ, ਅਸੀਂ ਤਾਂ ਹਾੜ ਜੇਠ ਦੇ ਜੰਮੇ ਹੋਏ ਆ, ਹਾੜ ਜੇਠ ਦੇ। ਉਹ ਸਾਡਾ ਕਿਹੜਾ ਬਾਪ ਕੋਈ 5 ਵਾਰੀ ਮੁੱਖ ਮੰਤਰੀ ਸੀਗਾ? ਅਸੀਂ ਤਾਂ ਆਪ ਥੱਲਿਓਂ ਚੱਲੇ, ਸਿਸਟਮ ਬਣਾਇਆ। ਸਾਡਾ ਤਾਂ ਬਾਪ ਸਰਪੰਚ ਨਹੀਂ ਸੀਗਾ। ਤੁਹਾਨੂੰ ਤਾਂ ਬਣਿਆ ਬਣਾਇਆ ਕੰਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤਾ। ਤੁਸੀਂ 5 ਵਾਰੀ ਦੇ ਮੁੱਖ ਮੰਤਰੀ ਸੀ, ਫਿਰ ਤੁਹਾਨੂੰ ਉਧਰੋਂ ਆਏ ਅਮਰੀਕਾ ਅਮਰੂਕਾ ਚੋਂ ਪੜ੍ਹ ਕੇ ਸਿੱਧਾ ਉਹਨਾਂ ਨੇ ਮੰਤਰੀ ਬਣਾਤਾ, ਐਮਪੀ ਲੜਾਤਾ, ਫਿਰ ਡਿਪਟੀ ਮੁੱਖ ਮੰਤਰੀ ਬਣਾਤਾ। ਅਸੀਂ ਤਾਂ ਹਾੜ ਜੇਠ ਦੇ ਜੰਮੇ ਹੋਏ। ਲੜਨਾ ਤਾਂ ਬਿਲਕੁਲ ਤੁਸੀਂ ਲੜਿਓ ਠੋਕ ਵਜਾ ਕੇ। ਮੈਂ ਹੁਣ ਅੱਜ ਕੱਲ੍ਹ ਚੈਲੰਜ ਤਾਂ ਨਹੀਂ ਕਰਦਾ ਕਿਉਂਕਿ ਮੈਨੂੰ ਸ਼ੋਭਾ ਨਹੀਂ ਦਿੰਦਾ ਮੈਂ ਕਿਸੇ ਨੂੰ ਚੈਲੰਜ ਕਰਾਂ, ਪਰ ਲੜਨਾ ਫਿਰ ਦੋ ਥਾਂ ਤੋਂ ਨਹੀਂ ਲੜਨਾ, ਫਿਰ ਕੱਟਾ ਕੱਟੀ ਜਮਾਂ ਕੱਢਣਾ। ਇੱਕ ਥਾਂ ਤੋਂ ਲੜਿਓ, ਲੜਿਓ gidderbaha, ਫਿਰ ਮੈਂ ਲੜਾਂਗਾ। ਐਵੇਂ ਸਾਨੂੰ ਡਰਾ ਕੇ ਉੱਥੇ ਐ ਉਹ gidderbaha ਦੇ ਮਰਜੀਵੜੇ ਐ, ਮੋਛੇ ਪਾ ਦਿਆਂਗੇ।